ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਾਹਨੂੰਵਾਨ ਛੰਭ ਦੇ ਵਿੱਚ ਕੂੜਾ ਸੁੱਟਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਜਿੰਦਾਬਾਦ, ਜਿੰਦਾਬਾਦ। ਕਾਹਨੂੰਵਾਨ ਛੰਭ ਬਚਾਓ ਕਮੇਟੀ ਜਿੰਦਾਬਾਦ, ਜਿੰਦਾਬਾਦ।
ਦੇ ਸੀਆਈਡੀ ਦੇ ਇੱਥੇ ਅਸੀਂ ਆ ਕੇ ਖਲੋਤੇ ਨਹੀਂ ਤੇ ਛੇਤੀ ਛੇਤੀ ਜਿਵੇਂ ਮੈਨੂੰ ਵੀ ਬੁਲਾ ਲਿਆ ਵੀ ਪਤਾ ਨਹੀਂ ਸਾਈਨ ਕਰਨੇ ਆ ਫਲਾਣੇ।
ਮੈਂ ਬਲਬੀਰ ਸਿੰਘ ਰੰਧਾਵਾ, ਆਗੂ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ। ਜਿਹੜਾ ਘੱਲੂਘਾਰਾ ਕਾਹਨੂੰਵਾਨ ਛੰਭ ਬਚਾਓ ਮੰਚ ਬਣਿਆ, ਸਾਡੀ ਜਥੇਬੰਦੀ ਇਸ ਮੰਚ ਦੇ ਵਿੱਚ ਸ਼ਾਮਲ ਹੈ। ਔਰ ਅੱਜ ਇਸ ਮੰਚ ਵੱਲੋਂ ਜਿਹੜਾ ਫੈਸਲਾ ਕੀਤਾ ਗਿਆ ਸੀ ਕਿ ਜਿਹੜੀ ਕਾਹਨੂੰਵਾਨ ਛੰਭ ਦੇ ਵਿੱਚ ਨਗਰ ਪਾਲਿਕਾ ਗੁਰਦਾਸਪੁਰ ਵੱਲੋਂ ਕੂੜਾ ਸੁੱਟ ਕੇ ਉਸ ਇਤਿਹਾਸਕ ਤੇ ਪਵਿੱਤਰ ਛੰਭ ਦੀ ਜਿਹੜੀ ਪਵਿੱਤਰਤਾ ਹੈ, ਉਹ ਜਿਹੜੀ ਆ ਉਹ ਖਰਾਬ ਕੀਤੀ ਜਾ ਰਹੀ ਆ, ਉਹਦੇ ਖਿਲਾਫ ਉੱਥੇ ਜਿਹੜਾ ਕੂੜਾ ਸੁੱਟਣਾ ਬੰਦ ਕਰੋ, ਇਸ ਮੰਗ ਨੂੰ ਲੈ ਕੇ ਜਿਹੜਾ ਡੀਸੀ ਗੁਰਦਾਸਪੁਰ ਨੂੰ ਜਿਹੜਾ ਉਹ ਮੰਗ ਪੱਤਰ ਦੇਣ ਦਾ ਫੈਸਲਾ ਕੀਤਾ ਗਿਆ ਸੀ। ਸੋ ਮਿੱਥੇ ਹੋਏ ਮੀਟਿੰਗ ਵੱਲੋਂ ਜੋ ਫੈਸਲਾ ਕੀਤਾ ਗਿਆ ਸੀ, ਉਹਦੇ ਅਨੁਸਾਰ ਅੱਜ ਅਸੀਂ ਜਿਹੜਾ ਕਾਹਨੂੰਵਾਨ ਬੇਟ ਦੇ ਵੱਖ-ਵੱਖ ਪਿੰਡ ਨੇ, ਪਿੰਡ ਚੋਪੜਾ, ਕੋਟਲੀ ਛਾਣੀਆਂ ਤੇ ਜਿਹੜਾ ਮਾਨ ਪਿੰਡ ਹੈ, ਇਸ ਪਿੰਡ ਤੋਂ ਇਲਾਵਾ ਹੋਰ ਇਲਾਕੇ ਦੀਆਂ ਸੰਗਤਾਂ ਨੇ ਜਿਹੜੀਆਂ ਇੱਥੇ ਪਹੁੰਚੀਆਂ ਨੇ। ਅਸੀਂ ਜਿਹੜਾ ਏਡੀਸੀ ਸਾਹਿਬ ਨੇ ਸਾਡੇ ਕੋਲੋਂ ਆ ਕੇ ਜਿਹੜਾ ਮੰਗ ਪੱਤਰ ਲਿਆ ਵਾ, ਜਿਹਦੇ ਵਿੱਚ ਅਸੀਂ ਇਹ ਮੰਗ ਕੀਤੀ ਆ ਕਿ ਤੁਰੰਤ ਜਿਹੜਾ ਉੱਥੇ ਕੂੜਾ ਸੁੱਟਣਾ ਜਿਹੜਾ ਬੰਦ ਕੀਤਾ ਜਾਵੇ ਔਰ ਨਾਲ ਦੀ ਨਾਲ ਜਿਹੜਾ ਉੱਥੇ ਕੂੜਾ ਸੁੱਟਿਆ ਗਿਆ, ਉਹਨੂੰ ਤੁਰੰਤ ਜਿਹੜਾ ਸੋਧ ਕੇ ਉੱਥੋਂ ਦੀ ਪਵਿੱਤਰਤਾ, ਉੱਥੋਂ ਦਾ ਵਾਤਾਵਰਨ ਜਿਹੜਾ ਉਹਨੂੰ ਠੀਕ ਕੀਤਾ ਜਾਵੇ। ਸਾਡੀ ਅੱਜ ਨੈਤਿਕ ਜਿੱਤ ਇਹ ਹੋਈ ਹੈ ਕਿ ਏਡੀਸੀ ਸਾਹਿਬ ਨੇ ਸਾਨੂੰ ਇਹ ਕਿਹਾ ਕਿ ਜਿਹੜਾ ਮੁੱਦਾ ਤੁਸੀਂ ਵਾਤਾਵਰਨ ਦਾ ਲੈ ਕੇ ਆਏ ਹੋ, ਇਹ ਬਿਲਕੁਲ ਜਾਇਜ਼ ਹੈ, ਤੁਹਾਨੂੰ ਇਹ ਚੁੱਕਣਾ ਹੀ ਚਾਹੀਦਾ ਸੀ। ਇੱਕ ਤਰ੍ਹਾਂ ਨਾਲ ਉਹਨਾਂ ਨੇ ਬਿਨ ਬੋਲੇ ਇਹ ਗੱਲ ਕਹਿ ਦਿੱਤੀ ਕਿ ਤੁਸੀਂ ਇਹ ਮਸਲਾ ਲੇਟ ਚੁੱਕਿਆ ਵਾ। ਸੋ ਉਹਨਾਂ ਨੇ ਸਾਡੀ ਮੁੱਦੇ ਦੇ ਨਾਲ ਸਹਿਮਤੀ ਪ੍ਰਗਟ
ਇਕੱਠੇ ਹੋ ਕੇ ਘੱਲੂਘਾਰਾ ਕਾਹਨੂੰਵਾਨ ਛੰਭ ਬਚਾਓ ਕਮੇਟੀ ਦਾ ਗਠਨ ਕੀਤਾ, ਜਿਹਦੇ ਵਿੱਚ ਪਿੰਡ ਵਾਸੀਆਂ ਤੋਂ ਇਲਾਵਾ ਬਾਹਰ ਦੀਆਂ ਜਿਹੜੀਆਂ ਸੰਘਰਸ਼ ਕਮੇਟੀਆਂ, ਕਿਸਾਨ ਜਥੇਬੰਦੀਆਂ, ਉਹਨਾਂ ਨੇ ਇਕੱਠੇ ਹੋ ਕੇ ਇਹ ਮੰਚ ਜਿਹੜਾ ਉਹ ਸਥਾਪਿਤ ਕੀਤਾ ਸੀ। ਇਸ ਮੰਚ ਵੱਲੋਂ ਇਹ ਅੱਜ ਸੱਦਾ ਦਿੱਤਾ ਗਿਆ ਸੀ ਪਿੰਡ ਵਾਸੀਆਂ ਨੂੰ ਕਿ ਅਸੀਂ ਜਿਹੜਾ ਇੱਕ ਵਾਰ ਲਿਖਤੀ ਰੂਪ ਦੇ ਵਿੱਚ ਪ੍ਰਸ਼ਾਸਨ ਨੂੰ ਆਪਣਾ ਮੰਗ ਪੱਤਰ ਦੇਣਾ ਕਿ ਇਹ ਜਿਹੜੀ ਬੇਨਿਯਮੀ, ਇਹ ਜਿਹੜੀ ਗੈਰ ਕਾਨੂੰਨੀ ਜਿਹੜਾ ਵਾਤਾਵਰਨ ਨੂੰ ਜਿਹੜਾ ਖਰਾਬ ਕਰਨ ਦਾ ਇੱਕ ਸਿਲਸਿਲਾ ਇੰਨੀ ਦੇਰ ਤੋਂ ਚੱਲ ਰਿਹਾ, ਇਹਨੂੰ ਤੁਰੰਤ ਬੰਦ ਕੀਤਾ ਜਾਏ। ਜੇ ਤੱਕ ਤੁਸੀਂ ਨਹੀਂ ਬੰਦ ਕਰਦੇ ਤੇ ਅਸੀਂ ਇਹਨੂੰ ਖੁਦ ਜਿਹੜਾ ਉਹ ਉੱਥੇ ਨਾਕਾ ਲਾ ਕੇ ਜਿਹੜਾ ਪੱਕੇ ਤੌਰ ਤੇ ਬੰਦ ਕਰ ਦਾਂਗੇ। ਅਸੀਂ ਪ੍ਰਸ਼ਾਸਨ ਨੂੰ ਜਦੋਂ ਇਹ ਮੰਗ ਪੱਤਰ ਅੱਜ ਦਿੱਤਾ ਤੇ ਪ੍ਰਸ਼ਾਸਨ ਦੇ ਨੁਮਾਇੰਦੇ ਦੇ ਤੌਰ ਤੇ ਇੱਥੇ ਏਡੀਸੀ ਸਾਹਿਬ ਜਦੋਂ ਪਹੁੰਚੇ ਤੇ ਉਹਨਾਂ ਨੇ ਸਾਡੀ ਗੱਲ ਨੂੰ ਕੱਟਣ ਦੀ ਬਜਾਏ ਜਾਂ ਕੁਝ ਕਰਨ ਦੀ ਬਜਾਏ ਆਪ ਸਭ ਕੁਝ ਮੰਨਿਆ ਕਿ ਇਹ ਸਭ ਕੁਝ ਗਲਤ ਹੋ ਰਿਹਾ ਤੇ ਇਹ ਗਲਤੀ ਨਹੀਂ ਹੋਣੀ ਚਾਹੀਦੀ, ਸਾਨੂੰ ਜਿਹੜੀ ਉਹ 1 ਮਹੀਨੇ ਦਾ ਸਮਾਂ ਦਿੱਤਾ ਜਾਏ। ਅਸੀਂ ਫਿਰ ਵੀ ਉਹਨਾਂ ਨੂੰ ਇਹ ਕਿਹਾ ਕਿ ਠੀਕ ਹੈ, ਅਸੀਂ ਜਿਹੜਾ ਕੂੜਾ ਸੁੱਟਣ ਦਾ ਜਿਹੜਾ ਪ੍ਰਬੰਧ ਆ, ਇਹ ਤੁਹਾਡੇ ਸ਼ਹਿਰ ਦਾ ਕੂੜਾ, ਇਹਨੂੰ ਤੁਸੀਂ ਜਿੱਥੇ ਵੀ ਸੁੱਟਣਾ, ਆਪਣੇ ਸ਼ਹਿਰ ਦੇ ਵਿੱਚ ਜਿੱਥੇ ਵੀ ਜੋ ਵੀ ਤੁਸੀਂ ਕਰਨਾ, ਇਹਦਾ ਤੁਸੀਂ ਕਰਨ ਲਈ ਹੱਕਦਾਰ ਹੋ। ਲੇਕਿਨ ਸਾਡੇ ਪਿੰਡਾਂ ਦੇ ਵਿੱਚ ਇਹ ਕੂੜਾ ਸੁੱਟਣਾ ਅੱਜ ਤੋਂ ਜਿਹੜਾ ਬਿਲਕੁਲ ਬੰਦ ਕੀਤਾ ਜਾਏ ਤੇ ਜਿਹੜਾ ਉੱਥੇ ਕੂੜਾ ਸੁੱਟਿਆ ਹੋਇਆ, ਉਹਨੂੰ ਤੁਹਾਨੂੰ ਬਰਸਾਤ ਦਾ ਮੌਸਮ ਹੋਣ ਕਰਕੇ ਥੋੜ੍ਹੀ ਦਿੱਕਤ ਆ ਸਕਦੀ ਆ। ਤੁਹਾਨੂੰ ਆ ਬਰਸਾਤ ਦੇ ਇੱਕ ਮਹੀਨੇ ਵਾਸਤੇ ਛੁੱਟੀ ਦਿੰਦੇ ਆ ਤੇ ਉਸ ਤੋਂ ਬਾਅਦ ਵਿੱਚ ਜਿਹੜਾ ਸੁੱਟਿਆ ਹੋਇਆ ਕੂੜਾ ਪਿੱਛੇ ਇੰਨੇ ਸਮੇਂ ਤੋਂ, ਉਹਨੂੰ ਪ੍ਰੋਸੈਸ ਕਰਕੇ ਤੇ ਉਹਦਾ ਉੱਥੋਂ ਗੰਦ ਜਿਹੜਾ ਮੁਕਾਇਆ ਜਾਏ। ਜਿਹੜੀ ਸਾਡੀ ਪਵਿੱਤਰ ਧਰਤੀ ਆ, 11,000 ਸਿੰਘ ਜਿੱਥੇ ਸ਼ਹੀਦ ਹੋਏ ਆ ਤੇ ਜਿੱਥੇ ਉਹਨਾਂ ਦਾ ਲਹੂ ਡੁੱਲ੍ਹਿਆ, ਉਸ ਜਗ੍ਹਾ ਨੂੰ ਆਪਾਂ ਇਤਿਹਾਸਕ ਤੌਰ ਦੇ ਉੱਤੇ ਪਲੀਤ ਹੋਣ ਦਾ ਜਿਹੜਾ ਇਜਾਜ਼ਤ ਕਦੀ ਵੀ ਨਹੀਂ ਦੇ ਸਕਦੇ। ਉਹਨਾਂ ਨੇ ਸਾਡੀ ਜਿਹੜੀ ਗੱਲਬਾਤ ਉਹ ਮੰਨ ਲਈ ਆ ਔਰ ਅੱਗੇ ਉਹ ਕੀ ਕਾਰਵਾਈ ਕਰਦੇ ਆ, ਉਹ ਆਪਾਂ ਹੁਣ ਅਗਲੇ ਦੇਖਦੇ ਆ।